ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਧੂਰੀ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਭਾਰਤੀ ਕਿਸਾਨ ਯੂਨੀਅਨ ਵੱਲੋਂ ਕਿਸਾਨੀ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਕੀਤਾ ਜਾਣਾ ਸੀ, ਪਰ ਪਿਛਲੇ ਕਈ ਦਿਨਾਂ ਤੋਂ ਉਹਨਾਂ ਨੂੰ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਤੇ ਰੋਕਿਆ ਗਿਆ ਹੈ ਅਤੇ ਹਰਿਆਣਾ ਸਰਕਾਰ ਵੱਲੋਂ ਪ੍ਰਦਰਸ਼ਨਕਾਰੀ ਕਿਸਾਨਾਂ ਤੇ ਜ਼ੁਲਮ ਕੀਤਾ ਜਾ ਰਿਹਾ ਹੈ, ਜਿਸ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦੇ ਲਈ ਉਹਨਾਂ ਦੀ ਇਕਾਈ ਵੱਲੋਂ ਪੂਰੇ ਪੰਜਾਬ ਵਿੱਚ ਧਰਨੇ ਦਿੱਤੇ ਜਾ ਰਹੇ ਹਨ ਅਤੇ ਧੂਰੀ ਵਿਖੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਧਰਨਾ ਦੇ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਮੰਗ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਦੀਆਂ ਜੋ ਜਾਇਜ਼ ਮੰਗਾਂ ਹਨ, ਉਹ ਮੰਨ ਲਈਆਂ ਜਾਣ ਅਤੇ ਨਾਲ ਹੀ ਪੰਜਾਬ ਸਰਕਾਰ ਵੀ ਕਿਸਾਨਾਂ ਨੂੰ ਕੁਝ ਸੁਰੱਖਿਆ ਦੇਵੇ ਤਾਂ ਜੋ ਕਿ ਉਹਨਾਂ ਤੇ ਬਾਰਡਰ ਤੇ ਅਤਿਆਚਾਰ ਨਾ ਹੋ ਸਕੇ।
ਸਾਡਾ ਅੱਜ ਪ੍ਰੋਟੈਸਟ ਆ ਜਿਹੜਾ ਕੱਲ੍ਹ ਇੱਕ ਸਾਡਾ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ, ਜੋ ਪਿੰਡ ਬੱਲੋਂ ਤੋਂ, ਜੋ ਸ਼ਹੀਦ ਹੋਇਆ ਕੱਲ੍ਹ ਸਰਕਾਰ ਦੀ ਗੋਲੀ ਨਾਲ, ਅੰਨ੍ਹੇ ਤਸ਼ੱਦਦ ਨਾਲ ਸ਼ਹੀਦ ਹੋਇਆ, ਉਹਦਾ ਰੋਸ ਜ਼ਾਹਰ ਕਰਨ ਲਈ ਅਸੀਂ ਸੀਐਮ ਭਗਵੰਤ ਮਾਨ ਦੇ ਦਫ਼ਤਰ ਦੇ ਅੱਗੇ ਅੱਜ ਰੋਸ ਪ੍ਰਦਰਸ਼ਨ ਕਰਨ ਲਈ ਬੈਠੇ ਹਾਂ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਦੋ ਭਰਾ ਲੜ ਪੈਂਦੇ ਨੇ, ਠੀਕ ਆ, ਉਹਨਾਂ ਦਾ ਆਪਸੀ ਗਿਲਾ ਹੁੰਦਾ, ਸ਼ਰੀਕ ਡਾਂਗ ਮਾਰ ਜੇ ਮਾਰ ਜੇ, ਜਦੋਂ ਭਰਾ ਮਾਰਦਾ ਉਦੋਂ ਪੱਲੇ ਕੱਖ ਨਹੀਂ ਰਹਿੰਦਾ। ਸੋ ਅੱਜ ਸਾਡੇ ਨਾਲ ਭਗਵੰਤ ਮਾਨ ਨੇ, ਸਰਕਾਰ ਨੇ ਇਹੀ ਕਰਿਆ ਵੀ ਪੰਜਾਬ ਦੇ ਵਿੱਚ ਆ ਕੇ ਉਹ ਸਾਡੇ ਕਿਸਾਨਾਂ ਨੂੰ ਸ਼ਹੀਦ ਕਰ ਗਏ ਔਰ ਅੰਨ੍ਹਾ ਤਸ਼ੱਦਦ ਕਰਿਆ। ਡੈਮੋਕਰੇਟ ਦਾ ਜਿਹੜਾ ਘਾਣ ਹੋਇਆ, ਜਿਹੜੀ ਉਹਨਾਂ ਨੇ ਉੱਥੇ ਅਣਮਨੁੱਖੀ ਤਸ਼ੱਦਦ ਅਖਤਿਆਰ ਕਰਿਆ ਗੁੰਡਿਆਂ ਨੇ ਆ ਕੇ, ਭਾਜਪਾ ਦੇ ਨੇ ਪੰਜਾਬ ਦੇ ਵਿੱਚ ਐਂਟਰ ਹੋ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ, ਸੰਦ ਤੋੜੇ ਗਏ ਔਰ ਜਿੰਨੇ ਵੀ ਉੱਥੇ ਬੈਠੇ ਸੀਗੇ ਨਿਰਾਦਰ ਕਰਿਆ ਗਿਆ ਸਤਿਕਾਰਯੋਗ ਝੰਡਿਆਂ ਦਾ। ਸੋ ਉਸ ਲਈ ਵੀ ਸਰਕਾਰ ਨੂੰ ਇੱਕ ਵੀ ਬਿਆਨ ਨਹੀਂ ਆਇਆ ਕਿਸੇ ਐਮਐਲਏ ਦਾ ਔਰ ਆਪਣੀ ਪ੍ਰਸ਼ਾਸਨ ਨੇ ਇਹ ਨਹੀਂ ਹਜੇ ਤੱਕ ਕੋਈ ਕੋਰਟ ਦੇ ਵਿੱਚ ਨਹੀਂ ਅਪਲਾਈ ਕਰਿਆ ਵੀ ਸਾਡੇ ਅਧਿਕਾਰ ਖੇਤਰ ਦੇ ਵਿੱਚ ਆ ਕੇ ਤੁਸੀਂ ਕਿਵੇਂ ਘਾਣ ਕਰ ਸਕਦੇ ਹੋ, ਜਦੋਂ ਕਿ ਜਿਹੜੇ ਕਿਸਾਨ ਗਏ ਨੇ ਉਹ ਆਪਣੀਆਂ ਮੰਗਾਂ ਮੰਨਣ ਲਈ ਜਾਇਜ਼ ਮੰਗਾਂ ਨੇ ਔਰ ਬੜੇ ਸ਼ਾਂਤੀਪੂਰਵਕ ਤਰੀਕੇ ਨਾਲ ਉਹ ਉੱਥੇ ਬਹਿ ਕੇ ਮੰਗਾਂ ਮੰਨ ਰਹੇ ਨੇ। ਉਹਨਾਂ ਨੂੰ ਇੱਦਾਂ ਜ਼ਾਹਰ ਕਰ ਰਹੇ ਨੇ ਜਿਵੇਂ ਅਸੀਂ ਕਿਸੇ ਹੋਰ ਦੇਸ਼ ਦੇ ਕੋਈ ਵਾਸੀ ਹੁੰਨੇ ਆ। ਇਹ ਤਾਂ ਜੇ ਅਸੀਂ ਇੱਧਰ ਨੂੰ ਵਾਘੇ ਨੂੰ ਚਲੀਏ ਜੇ, ਉਹ ਵੀ ਸਾਨੂੰ ਸਤਿਕਾਰ ਨਾਲ ਲੈ ਜਾਣਗੇ। ਸੋ ਬੇਨਤੀ ਆ ਵੀ ਸਰਕਾਰ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਇਸ ਰੋਸ ਰਾਹੀਂ ਵੀ ਤੁਸੀਂ ਆਪਣੇ ਹੱਕਾਂ ਨੂੰ ਪਛਾਣੋ। ਲੋਕਾਂ ਦੀਆਂ ਵੋਟਾਂ ਨਾਲ ਡੈਮੋਕ੍ਰੇਟਿਕ ਤਰੀਕੇ ਨਾਲ ਤੁਹਾਨੂੰ ਲੋਕਾਂ ਨੇ ਪਿਆਰ ਦਿੱਤਾ, ਕਿਸਾਨਾਂ ਨੇ ਪਿਆਰ ਦਿੱਤਾ। ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਨਾ ਸਮਝੋ ਵੀ ਜਿਵੇਂ ਤੁਸੀਂ ਵੋਟਾਂ ਲੈਣ ਤੋਂ ਬਾਅਦ ਮੁੜ ਕੇ ਵੋਟ ਨਹੀਂ ਲੈਣੀ। ਸੇ ਜੇ ਤੁਸੀਂ ਦੁਬਾਰਾ ਪ੍ਰਸ਼ਾਸਨ ਨੇ ਮੰਨ ਲਓ ਇਸ ਦੇ ਵਿੱਚ ਆਉਣਾ ਪ੍ਰਸ਼ਾਸਨ ਦੇ ਵਿੱਚ, ਤਾਂ ਤੁਹਾਨੂੰ ਲੋਕਾਂ ਦੀ ਸੁਣਨੀ ਪੈਣੀ ਆ, ਕਿਸਾਨਾਂ ਦੀ ਸੁਣਨੀ ਪੈਣੀ ਆ। ਬੜੇ ਸ਼ਾਂਤਮਈ ਤਰੀਕੇ ਨਾਲ ਅਸੀਂ ਅੱਜ ਇੱਥੇ ਪ੍ਰਦਰਸ਼ਨ ਇਸੇ ਬਾਬਤ ਕਰਿਆ ਜੀ।
ਅੱਜ ਬੀਕੇਯੂ ਕਾਦੀਆਂ ਵੱਲੋਂ ਸਾਰੇ ਪੰਜਾਬ ਦੇ ਵਿੱਚ ਸੜਕਾਂ ਜਾਮ ਕੀਤੀਆਂ ਗਈਆਂ ਨੇ। ਅਸੀਂ ਸੀਐਮ ਦੀ ਕੋਠੀ ਮੂਹਰੇ ਤਾਂ ਆਏ ਹਾਂ ਵੀ ਜਿਹੜੇ ਸਾਡਾ ਕਿਸਾਨ ਸ਼ਹੀਦ ਹੋਇਆ, ਉਹ ਆ ਕੇ ਪੰਜਾਬ ਦੇ ਵਿੱਚ ਗੋਲੀ ਲੱਗੀ ਆ। ਇਹ ਸਰਕਾਰ ਨੇ ਜਾਂ ਜਿਹੜੇ 92 ਵਿਧਾਇਕ ਬੈਠੇ ਨੇ, ਕਿਸੇ ਨੇ ਵੀ ਸਾਡੇ ਲਈ ਹਮਦਰਦੀ ਪ੍ਰਗਟ ਨਹੀਂ ਕਰੀ। ਕੋਈ ਕਿਸੇ ਨੇ ਚਾਰ ਸਾਡੇ ਲਈ ਲਫ਼ਜ਼ ਨਹੀਂ ਬੋਲੇ, ਕੋਈ ਸਾਡੇ ਹੱਕ 'ਚ ਨਹੀਂ ਆ ਕੇ ਖੜਿਆ। ਕੀ ਫਾਇਦਾ ਹੋਇਆ ਸਾਡੀ ਸਰਕਾਰ ਬਣਾਈ ਦਾ, ਜਿਹੜੀ ਆਮ ਕਹਿੰਦੇ ਸਾਡੇ ਆਮ ਘਰਾਂ ਦੀ ਸਰਕਾਰ ਆ, ਸਾਡੇ ਨਾਲ ਖੜ ਕੇ ਸਾਡੇ ਧਰਨਿਆਂ ਦੇ ਵਿੱਚ ਉੱਠੀ ਆ, ਉਹਨਾਂ ਨੇ ਸਾਡੇ ਲਈ ਕਿਹੜਾ ਹਾਅ ਦਾ ਨਾਅਰਾ ਮਾਰਿਆ ਜੀ? ਤੋਂ ਮੰਗ ਇਹ ਹੈ ਵੀ ਜਿਹੜਾ ਸਾਡਾ ਉੱਥੇ ਅੰਦੋਲਨ ਚੱਲਦਾ, ਉਹਦੇ ਉੱਤੇ ਗੋਲੀਆਂ ਨਾ ਵਰ੍ਹਾਈਆਂ ਜਾਣ, ਉਹਦੇ ਉੱਤੇ ਕੋਈ ਲਾਠੀ ਚਾਰਜ ਨਾ ਕੀਤਾ ਜਾਵੇ। ਪੀਸਫੁਲ ਲੋਕ ਆ, ਸਾਨੂੰ ਪੀਸਫੁਲ ਰਹਿਣ ਦਿੱਤਾ ਜਾਵੇ, ਸਾਨੂੰ ਜ਼ਿਆਦਾ ਤੰਗ ਨਾ ਕੀਤਾ ਜਾਵੇ, ਇਹ ਬੇਨਤੀਆਂ ਨੇ।
ਨੂੰ ਪਤਾ ਹੀ ਹੈ ਜਿਵੇਂ ਕਿ 13 ਤਰੀਕ ਤੋਂ ਕੁਝ ਕਿਸਾਨ ਜਥੇਬੰਦੀਆਂ ਨੇ ਦਿੱਲੀ ਜਾਣ ਦਾ ਪ੍ਰੋਗਰਾਮ ਬਣਾਇਆ ਸੀ। ਉਸ ਪ੍ਰੋਗਰਾਮ ਨੂੰ ਹਰਿਆਣਾ ਸਰਕਾਰ ਤੇ ਪੰਜਾਬ ਸਰਕਾਰ ਨੇ ਦੋਨਾਂ ਨੇ ਮਿਲ ਕੇ ਉਹਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਦੇ ਨੌਜਵਾਨਾਂ ਤੇ ਤਸ਼ੱਦਦ ਹੋ ਰਿਹਾ ਹੈ। ਇਹ ਇੱਕ ਮਾੜੀ ਘਟਨਾ ਹੋਈ ਹੈ। ਉਹ ਜਿਹੜਾ ਇੱਕ ਮੁੰਡਾ ਸ਼ਹੀਦ ਹੋਇਆ, ਉਸ ਦੇ ਹੱਕ ਦੇ ਵਿੱਚ ਅੱਜ ਬੀਕੇਯੂ ਕਾਦੀਆਂ ਵੱਲੋਂ ਸਾਰੇ ਪੰਜਾਬ ਦੇ ਵਿੱਚ ਧਰਨੇ ਦਿੱਤੇ ਨੇ, ਜਾਮ ਕੀਤੇ ਜਿਹਨ ਸੜਕਾਂ ਜਾਮ ਕਰਨ ਦਾ ਪ੍ਰੋਗਰਾਮ ਹੈ। ਅੱਜ ਅਸੀਂ ਵੀ ਇਸੇ ਪ੍ਰੋਗਰਾਮ ਦੇ ਤਹਿਤ ਇੱਥੇ ਸੀਐਮ ਦੀ ਦਫ਼ਤਰ ਦੇ ਮੂਹਰੇ ਬੈਠੇ ਹਾਂ ਕਿ ਤਾਂ ਕਿ ਇਹ ਸਰਕਾਰਾਂ ਜਿਨ੍ਹਾਂ ਦਾ ਫਰਜ਼ ਬਣਦਾ ਹੈ, ਲੋਕਾਂ ਸਾਡਾ ਮੌਲਿਕ ਹੱਕ ਹੈ ਵੀ ਅਸੀਂ ਦਿੱਲੀ ਜਾਈਏ, ਧਰਨੇ ਦਈਏ, ਪਰ ਇਹ ਨਹੀਂ ਹੈ ਵੀ ਇਹਨਾਂ ਨੂੰ ਗੋਲੀਆਂ ਵਰ੍ਹਾਈਆਂ ਜਾਣ, ਅੱਥਰੂ ਗੈਸ ਛੱਡੀ ਜਾਵੇ, ਇਹਨਾਂ ਨੂੰ ਜ਼ਬਰਦਸਤੀ ਰੋਕਿਆ ਜਾਵੇ। ਇਹ ਤੇ ਸਰਕਾਰ, ਪੰਜਾਬ ਸਰਕਾਰ ਦਾ ਹੱਕ ਬਣਦਾ ਸੀ ਤੇ ਕਿਸਾਨਾਂ ਦੀ ਰੱਖਿਆ ਕਰਦੀ, ਕਿਸਾਨਾਂ ਵਾਸਤੇ ਇਹਨਾਂ ਨੂੰ ਕੁਝ ਫੋਰਸ ਭੇਜਦੀ ਇਹਨਾਂ ਦੀ ਰੱਖਿਆ ਵਾਸਤੇ। ਇਹ ਤਾਂ ਇਹਨਾਂ ਦੇ ਪੰਜਾਬ ਦੀ ਜ਼ਮੀਨ ਤੇ ਆ ਕੇ ਖਨੌਰੀ ਮੁੰਡਾ ਸ਼ਹੀਦ ਕਰਤਾ ਕਿ ਉੱਥੇ ਉਧਰ ਡਰੋਨ ਚੱਲੀ ਜਾਂਦੇ ਨੇ, ਅੱਥਰੂ ਗੈਸ ਆਈ ਜਾਂਦੀ ਹੈ। ਇਹ ਸਰਕਾਰਾਂ ਮਿਲੀਆਂ ਜੁਲੀਆਂ ਸਰਕਾਰਾਂ ਨੇ ਕਿਸਾਨਾਂ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਪਰ ਇਹਨਾਂ ਤੋਂ ਕਿਸਾਨੀ, ਜੇ ਕਿਸਾਨ ਘਾਟੇ ਜਾਂਦਾ ਜਾਂ ਕਿਸਾਨ ਖਤਮ ਹੁੰਦਾ ਤਾਂ ਸਾਰਾ ਦੇਸ਼ ਖਤਮ ਹੋ ਜੂ। ਅਨਾਜ ਕਿੱਥੋਂ ਲੈ ਕੇ ਆਉਣਗੇ, ਕਿੱਥੋਂ ਖਾਣਗੇ ਆ ਕੇ? ਇਹਨਾਂ ਨੂੰ ਸੋਚਣਾ ਚਾਹੀਦਾ, ਕਿਸਾਨੀ ਨੂੰ ਬਚਾਉਣਾ ਚਾਹੀਦਾ। ਕਿਸਾਨ ਮਜ਼ਦੂਰ ਇੱਕ ਦੇਸ਼ ਦਾ ਧੁਰਾ ਨੇ, ਇਹਨਾਂ ਨੂੰ ਬਚਾਉਣਾ ਚਾਹੀਦਾ। ਸੋ ਅਸੀਂ ਤਾਂ ਇਹਨਾਂ ਸਰਕਾਰ ਨੂੰ ਕਹਿੰਦੇ ਵੀ ਇਹ ਆਉਣ ਵਾਲਾ ਸਮਾਂ ਤੁਹਾਡੇ ਵਾਸਤੇ ਔਖਾ ਹੋਊਗਾ, ਤੁਸੀਂ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਬਚਾ ਕੇ ਰੱਖੋ।
ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਜੋ ਕੱਲ੍ਹ ਸੈਂਟਰ ਸਰਕਾਰ ਵੱਲੋਂ ਅਤੇ ਹਰਿਆਣਾ ਸਰਕਾਰ ਵੱਲੋਂ ਸਾਡੇ ਭਰਾਵਾਂ ਦੇ ਉੱਤੇ ਖਨੌਰੀ ਬਾਰਡਰ ਦੇ ਉੱਤੇ ਤਸ਼ੱਦਦ ਕੀਤਾ ਗਿਆ, ਉਸ ਦੇ ਰੋਸ ਵੱਲੋਂ ਅਤੇ ਇੱਕ ਮੁੰਡਾ ਸ਼ਹੀਦ ਵੀ ਹੋਇਆ, ਉਸ ਦੇ ਰੋਸ ਦੇ ਵਜੋਂ ਅਸੀਂ ਅੱਜ ਸੀਐਮ ਭਗਵੰਤ ਮਾਨ ਦੇ ਦਫ਼ਤਰ ਦੇ ਸਾਹਮਣੇ ਇਹਨਾਂ ਦਾ ਰੋਸ ਪ੍ਰਦਰਸ਼ਨ ਕਰਨ ਵਾਸਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਇਕੱਠੇ ਹੋਏ ਹਾਂ। ਤੇ ਇਹ ਪ੍ਰਦਰਸ਼ਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਅੱਜ ਪੂਰੇ ਪੰਜਾਬ ਵਿੱਚ ਕੀਤਾ ਜਾ ਰਿਹਾ, ਤਾਂ ਜੋ ਸਰਕਾਰਾਂ ਜੋ ਤਸ਼ੱਦਦ ਕਰ ਰਹੀਆਂ ਨੇ ਸਾਡੇ ਕਿਸਾਨਾਂ ਦੇ ਉੱਤੇ, ਸ਼ਾਂਤਮਈ ਕਿਸਾਨਾਂ ਦੇ ਉੱਤੇ, ਉਸ ਤੋਂ ਗੁਰੇਜ਼ ਕਰਨ ਅਤੇ ਅੱਗੇ ਦੇ ਉੱਤੋਂ ਇਹੋ ਜਿਹਾ ਕੋਈ ਨਾ ਤਸ਼ੱਦਦ ਕਰਨ।